ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਮੰਗਲਵਾਰ ਆ ਤੇ ਹਰ ਮੰਗਲਵਾਰ ਦੀ ਮੰਗਲਵਾਰ ਹਰੀਕੇ ਕਲਾਂ, ਜਿਹਨੂੰ ਵੱਡਾ ਹਰੀਕੇ ਵੀ ਕਹਿ ਦਿੰਦੇ ਆ, ਇੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਹੈ। ਸਵੇਰ ਸਵੇਰ ਦਾ ਟਾਈਮ ਆ, ਲੱਗ ਚੁੱਕੀ ਆ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਜਲਦੀ ਦੋਸਤੋ ਨਵੇਂ ਸੌਦੇ ਦੇ ਨਾਲ। ਤੇ ਆਓ ਦੇਖਦੇ ਹਾਂ ਦੋਸਤੋ ਪਹਿਲਾ ਸੌਦਾ। ਕੀ ਮੰਗਿਆ ਬਾਈ ਇਹਦਾ?
7500 ਰੁਪਏ।
ਲਾ ਮੰਮੇ ਕਰਾਈਏ ਸਾਥ ਬੰਨ ਪੱਟੋ।
ਵੇਖ ਲਓ ਯਾਰ, ਸਾਰੇ ਬੰਦੇ ਸਿੱਖੂ ਹੀ ਖੜੇ, ਬੁੱਟ ਤੋਂ ਵੀ ਹੈ ਨਹੀਂ।
ਦੱਸ ਕਿੰਨੇ ਦਾ ਚੱਲਦਾ ਬੋਲ।
ਪੰਜ ਦਾ ਪਾ ਲਈਏ ਜੀ।
ਨਾ ਯਾਰ, ਕਿਉਂ ਧੱਕਾ ਕਰ, ਮੈਂ ਨਵੇਂ ਨਵੇਂ ਤਾਂ ਆਉਣ ਲੱਗੇ ਆ।
ਨਹੀਂ।
ਇਹਨੇ ਵੀ ਉਹ ਕਰਨਾਗਾ। ਕਰਤਾ, ਲਿਖ ਦੇ ਬਈ।
ਕਿੰਨੇ ਦਾ ਕਰਤਾ ਬੋਗੇ?
ਕਿੰਨੇ ਦਾ ਕਰਤਾ?
5500 ਦਾ ਹੈ?
ਕਿੰਨੇ ਦਾ ਕਰਤਾ ਬਸ।
ਫੋਨ ਚੱਕ। ਲਓ ਵੀ ਆਹ ਸੌਦਾ ਹੋਇਆ ਬਰਬਰੀ ਦਾ ਤੇ ਭਾਈ ਮੰਮੇ ਨੇ ਲਈ ਇਹ ਬੱਕਰਾ ਲਿਆ ਇਹ।
ਸਮਝ ਆਉਂਦਾ ਬਾਰੀ। ਵਾਰੀ ਨੂੰ ਵਾਰੀ ਸਮਝ ਆਉਂਦੀ। ਉਧਾਰ ਲੈ ਰਿਹਾ ਗਈਆਂ ਮੈਨੂੰ।
ਗਿਣਦੇ ਬਾਈ।
ਯਾਰ ਭਾਈ ਦੀ ਗੱਲ ਹੀ ਛੋਟੀ ਹੁੰਦੀ ਆ, ਮੈਂ ਘੀਚ ਘੀਚ ਕਰੀ ਜਾਣਾ ਘੰਟਾ ਕੀ ਉਹਦਾ।
ਸਹੀ ਗੱਲ।
ਠੀਕ ਆ,
ਤੂੰ ਵੀ ਫੜ ਆਪਦਾ ਬਈ, ਮੈਂ ਨਹੀਂ।
5500।
ਆ ਲੈ ਲਾ।
ਚੱਲ ਲੈ ਲੈ, ਇੱਕੋ ਗੱਲ ਹੀ ਆ।
ਚੱਲ ਤੂੰ ਪਾ ਲਾ ਜੇਬ ਚ, ਬਾਅਦ ਚ ਫੜਾ ਦੀ ਉਹਨੂੰ। ਲਓ ਵੀ ਪੈਸੇ ਹੋ ਗਏ ਇਹਦੇ, ਗਿਣ ਲਾ ਵੀ।
ਹਾਂ, ਕਿਹੜਾ ਨਿਕਲਣੀ ਪਰਚੀ ਲਿਖੋ ਬਾਈ।
ਕੱਟੋ ਵੀ ਪਰਚੀ।
ਲੱਗਦਾ।
ਲਓ ਵੀ ਇੱਧਰ ਗੁਰਪ੍ਰੀਤ ਬਾਈ ਆ ਪਰਚੀ ਕੱਟੀ ਜਾਂਦੇ ਆ।
ਉਧਰ ਗਿਆ।
ਇੱਕ ਨਗ ਲਿਆ ਆਹ।
ਆ ਤੂੰ ਪਾ ਲਾ। ਉਹ ਹੈ ਹੀ 1500 ਤਾਂ ਇਹ।
ਹੋਰ ਲੈ ਲਾ। 1500।
15 ਹੋਣੀ ਜਿਹੜਾ ਇੰਨੇ ਬੰਦੇ ਤੂੰ।
ਹਾਂ, ਬਾਹਲਾ ਫਰਕ ਨਾ ਵੀ ਉਹਨੇ ਕੀ ਹੋਣ ਜਿੰਨੇ।
15 ਕਲਾ ਦੋ।
ਦੱਸ ਦੇ ਦੇ ਯਾਰ ਬਾਈ ਜੋੜੇ ਹੀ।
ਨਹੀਂ ਬਾਈ, ਨਹੀਂ ਨਹੀਂ।
ਚੱਲ ਵੇਖੀ
ਪੁੱਛਦਾ ਮੈਂ ਵੀ ਨਹੀਂ ਉਹਨੂੰ।
ਉਹ ਵੀ ਲਿੱਸਾ ਹੈ, ਪਹਿਲਾ ਵੀ ਲਿੱਸਾ ਵੀ ਲਿੱਸਾ ਹੀ ਆ, ਰੱਜੇ ਕਰਕੇ ਲੱਗਦੇ ਆ।
6000 ਰੁਪਏ ਦਾ ਇੱਥੇ ਲੱਗ ਗਏ ਤੇ ਸਾਹਮਣੇ ਹੁਣੇ ਲੱਗ ਗਏ ਉਹ।
ਨਹੀਂ ਲੱਗ ਗਿਆ ਸੀ।
ਛੇ ਲਾ ਕੇ ਆ ਕੇ ਹੁਣ ਬੁੱਗੇ ਨੀ ਮੈਨੂੰ।
ਇਹ ਛੀ ਤਾਂ ਖੈਰ ਲਾ ਕੇ।
ਛੇ ਲਾ ਕੇ ਮੋਗਾ ਬਾਹੂ ਮੈਨੂੰ ਆ ਕੇ ਲੈ ਲੈ।
ਚੱਲ 11 ਦੇ ਹੋ ਗਏ ਦੋਵੇਂ ਫਿਰ, ਜੇ 6 ਤੇ 5 ਦਾ ਉਹ ਰੱਖ ਲਾ।
ਉਹ ਵੀ ਨਰਮ ਆ ਬਾਈ, ਉਹ ਰੱਜੇ ਕਰਕੇ ਲਾ, ਲਿੱਸੇ ਤਾਂ ਹੈਗੇ ਥੋੜੇ।
ਹੂੰ, ਪਾ ਦਈਏ
ਨਹੀਂ ਬਾਈ।
ਹੋਰ ਫਿਰ ਇੱਕੋ ਹੀ ਛੱਡ ਕੇ ਦੱਸ ਦੇ।
ਉੱਥੇ ਲੰਮਗੇ ਤੇ ਕੀ
ਉਹ ਵੀ ਲਿੱਸਾ ਨਾ ਬਾਈ,
ਆਹ ਬੱਕਰਾ ਇੱਕ ਤਾਂ ਬਰਬਰੀ ਤੇ ਇੱਕ ਆਹ ਬੱਕਰਾ, 11,000 ਰੁਪਈਆ ਲਾਤਾ ਇਹਦਾ।
ਲਿੱਸੇ ਵਾਵਾ ਨਾ ਰੱਜੇ ਕਰਕੇ ਲੱਗਦੇ ਆ।
ਇਹਦਾ 10,000 ਮੰਗਿਆ ਬਾਈ ਨੇ ਤੇ ਬਾਈ ਲਾਉਂਦਾ 5000 ਰੁਪਈਆ।
ਪੰਜ ਉਹ ਲਾ ਕੇ ਗਿਆ।
ਪੰਜ ਹੀ ਇਹਦਾ ਝਟਕਾਈ ਨੇ ਲਾਇਆ ਬਾਈ ਨੇ। ਕਰ ਬਾਈ ਕੀ ਕਰਦਾ?
ਹੋਰ ਕਿਸੇ ਨੂੰ ਲਾ ਦੇ ਫੋਨ ਜਾ ਵੜਨਗੇ।
ਪੂਰੇ ਫੜਾ ਯਾਰ ਸਾਈ।
ਉੱਥੇ ਨਹੀਂ ਜਾ, ਉੱਥੇ ਆਖੇਗਾ ਉੱਥੇ ਨਹੀਂ ਹਨਾ ਬਈ, ਉਹ ਤੇ ਚੀਜ਼ ਆ।
ਕਿੱਥੇ?
ਫਿਰ ਮੈਂ ਤਾਂ ਨਮੇੜ ਨਹੀਂ ਸੀ ਕਰਨਾ।
ਤੂੰ ਮਾੜਾ ਮੋਟਾ ਅੱਗਾ ਪਿੱਛਾ ਤਾਂ।
ਹਾਂ, ਫਿਰ ਮੈਂ ਤਾਂ ਨਿਮੇੜ ਨਹੀਂ ਸੀ।
ਕੋਈ ਨਹੀਂ, ਖਿੱਚ ਕੇ ਤੈਨੂੰ ਤਾਂ ਨਹੀਂ ਆਇਆ ਤਾਂ ਜੇ ਤੈਨੂੰ ਜਚਿਆ ਨਾ ਦੇਈ।
ਉਹ ਤੂੰ ਦਿਲ ਰੱਖ ਕੇ ਲਿਆ ਕਰੋ ਸੌਦਾ, ਨਾ ਦਿਲ ਰੱਖ ਕੇ ਲਿਆ ਕਰੋ, ਫੜਾ ਸਾਈ।
ਜੇ ਮੰਨ ਲਾ ਤੈਨੂੰ ਨਾ ਜਚੇ, ਐਡਾ ਤਾਂ ਨਹੀਂ ਬਾਈ ਧੱਕੇ ਨਾਲ ਮਾਰ ਦੂਗਾ ਉਹ।
ਉਰੇ ਨੂੰ ਆ ਜਾ ਅੰਕਲ ਮਾੜਾ ਉਧਰ ਚੱਲੋ ਯਾਰ ਸਾਰੇ ਜਣੇ ਉਧਰਲੇ ਪਾਸੇ ਬਾਈ, ਉਧਰਲੇ ਪਾਸੇ।
ਉਹ ਇੱਕ ਵਾਰ ਸਾਈ ਤਾਂ ਕਢਾ ਦੇ ਤੂੰ, ਤੁਹਾਡੇ ਆ ਕੇ ਨਹੀਂ ਕੱਢਣੀ ਇਹਨੇ। ਲੈ ਤੁਸੀਂ ਸ਼ਰਤ ਲਾਓ।
ਇਹ ਤਾਂ ਫੜਾ ਦੇ ਇਹਨੂੰ, ਐਡਾ ਤਾਂ ਨਹੀਂ ਧੱਕੇ ਨਾਲ ਤੇਰਾ ਸੌਦਾ ਖੜ ਦੂਗਾ।
ਸਾਹੀ ਤਾਂ ਲੈ ਲਾ ਕੋਈ ਨੀ, ਸਾਹੀ ਨੂੰ ਕੀ ਹੁੰਦਾ, ਲੈ ਲਾ ਸਾਹੀ ਦਾ।
ਹਾਂ ਬਈ, ਜਾ ਕੋਲੇ ਆ ਗੜਗਾਂ ਵਾਲਿਆ। ਹਾਂ ਵੀਰੇ,
ਲਓ ਵੀ ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ।
ਤੂੰ 200 ਉੱਤੇ ਲੈ ਲੈ ਯਾਰ, 5 ਲੱਖ 5200 ਰੁਪਏ ਲੈ ਲੈ। ਕਿੰਨੇ ਦਾ ਦੇਣਾ ਲਾਸਟ ਦੱਸ ਦੇ।
ਇਹ ਤੂੰ ਕਿਆ ਖੜਾ ਜਾਵਾਂ ਹੁਣ?
ਹਾਂ
ਇਦੋਂ ਵੱਧ ਨਹੀਂ ਵਿਕਣਾ।
ਝੱਲੀ ਵੀ ਜਾਂਦਾ ਇਹ ਬਾਬਿਆਂ ਨੂੰ। ਹਾਂ ਚੱਲ ਵੀ ਗਿਆ। ਹਾਂ, ਕਿੰਨੇ ਦਾ ਦੱਸ ਦੇ, ਕਿੰਨੇ ਦਾ ਦੇਣਾ ਪਤਾ ਵੀ ਲੱਗੇ।
10 ਮੰਦਰ ਯਾਰ ਐਵੇਂ 10 10 ਇੱਕ ਹੀ ਗੱਲ ਦਾ ਇਦੂ ਘੱਟ ਦੇਣੇ ਹੀ
ਹੈਗੀਆਂ ਬਾਰ ਬੜੀ ਆ ਤੇਰੇ ਕੋਲ।
ਕੱਢ ਸ਼ੱਕ ਜਿਹੜਾ ਹੈ।
ਨਹੀਂ।
ਆ ਲੈ ਫੜ ਯਾਰ, ਲੈ
ਨਵੇੜ ਦੀ ਬਾਈ,
ਨਹੀਂ ਬਈ, ਪੁੱਛ ਲਈ ਬਾਈ ਭਰਾਵਾ।
5500 ਦਾ ਬਸ
ਫੇਰ ਕੋਈ ਫਰਕ ਨਹੀਂ।
ਬਾ ਕੋਈ ਫਰਕ ਨਹੀਂ ਯਾਰ ਹੁਣ।
ਫੜ ਲਾ।
5 ਤੋਂ ਜੇ ਸੈਂਟਰ ਚ ਆ ਗਿਆ ਫੇਰ
ਫੜ ਲਾ ਬਾਈ ਯਾਰ, ਫੜ ਲਾ ਫੜ ਲਾ, ਚੱਕ ਬਈ, ਲੈ ਗਿਣ ਪੈਸੇ ਬਈ।
ਲੈ ਕਿਉਂ ਉਹ ਨਾ ਉਹ ਬੋਲਿਆ ਨਾ ਉਹ, ਤੁਸੀਂ ਭਲਾ 20 ਸਾਲ ਖੜੇ ਰਹੇ, ਤੁਹਾਡਾ ਸੌਦਾ ਨਹੀਂ ਹੋਇਆ।
ਫੇਰ ਤਾਂ ਯਾਰ 50 50 ਹੋ ਗਿਆ ਯਾਰ।
ਐਂ ਹੋਣਾ ਸੀ
ਫੇਰ ਕੀ ਆ, ਫਿਰ ਤਾਂ ਰੌਲਾ ਹੀ ਆ।
5.5 ਦਾ
5.5 ਦਾ। ਉਧਰ ਹੁਣ ਤਾਂ ਹੋ ਜਾ।
ਇਹਦਾ ਵੀ ਵੇਖਣਾ ਤਾਂ ਵੇਖ ਲਾ ਹੁਣ ਇਹਦਾ ਵੀ ਕਰਾਉਣਾ, ਉਹ ਵੀ ਕਰਾ ਦੇ।
ਤੂੰ ਵੀਡੀਓ ਹੀ ਤਾਂ ਜਾ ਵੜਾ।
ਠੀਕ ਹੈ।
ਉਹ ਤੂੰ ਜੇ ਤੈਨੂੰ ਨਹੀਂ ਚੰਗਾ ਲੱਗਦਾ ਖੜਾ ਰਹਿਣ ਦੇ,
ਇਹ ਕੋਈ ਮਾੜਾ ਮੋਟਾ
ਜੇ ਨਹੀਂ ਚੰਗਾ ਲੱਗਦਾ
ਐਡੀ ਟੈਨਸ਼ਨ
ਨਹੀਂ ਨਹੀਂ ਨਹੀਂ, ਇਹ
ਮੈਂ ਦੇ ਦੇਣਾ
ਨਾ ਲੈ,
ਲਫ਼ਜ਼ ਨਹੀਂ ਬੋਲਣਾ ਹੁਣ।
ਪੈਸੇ, ਇਹ ਵੀ ਗੱਲ ਆ।
ਮੈਂ ਦੇ ਦੇਣਾ ਪੈਸੇ। ਕੋ ਦਿਲ ਵੀ ਰੱਖਿਆ ਕਰੋ।
ਕੋਈ ਗੱਲ ਨਹੀਂ, ਤਾਂ ਫਿਰ ਇਹਦੇ ਕੋਈ ਗਿਣ ਕੇ ਥੋੜਾ ਪਾਏ ਹੁੰਦੇ ਆ।
ਹਾਂ ਚੱਲ ਦੇ ਪੈਸੇ ਬਾਈ ਨੂੰ, ਹਾਂ ਬਣਾ ਲਾ ਸਾਈ ਦੇ ਤੇ। ਲਓ ਵੀ
ਤੇ ਆਪਾਂ ਕਿਹੜਾ ਘਰ ਵੇਚਣ ਲੱਗੇ ਵੀ
ਮੇਰੇ ਲਈ ਕੀ ਦੇਣਾ ਫੜਾ ਦੇ ਗਿਣ ਕੇ, ਨਹੀਂ ਮੈਂ ਤੇ ਗਿਣ ਦੇਣੇ ਆ।
5500 ਦਾ ਹੋ ਗਿਆ।
ਬਿਲਕੁਲ ਬਿਲਕੁਲ ਭਾਈ।
ਲੈ ਵੀ ਗਿਣਦੇ ਕਰਾਂ,
ਨਹੀਂ
ਇੱਥੇ ਤਾਂ ਤੂੰ ਹੀ ਸੀਗਾ ਹਨਾ। ਨਹੀਂ ਨਹੀਂ, ਆਪਾਂ ਨੂੰ ਤਾਂ ਕੋਈ ਹੈ ਨਹੀਂ ਯਾਰ ਕਿਸੇ ਦਾ।
ਚੱਕ। ਖੁਸ਼ ਆ ਹੁਣ? ਐਵੇਂ ਨਾ ਟੈਨਸ਼ਨ ਲਿਆ ਕਰ। ਲਓ ਵੀ ਆਹ ਬੱਕਰਾ ਵਿਕਿਆ 5500 ਦਾ, ਲਿਖਾਈ ਆਪੋ ਆਪਣੀ।
ਛੋੜ ਕਰ
ਚਲੋ ਕਰਾਓ ਲਿਖਾਈ ਬਈ।
ਹੋ ਜਾ।
ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ।
ਮਨ ਮੰਨਦਾ ਤਾਂ ਫਿਰ ਤਾਂ ਵੇਖ ਲਾ।
ਕਰਾਓ ਲਿਖਾਈ ਬਈ।
ਹਾਂ, ਕਰਾਉਣੇ ਬਾਈ।
ਪਾਠਾ ਮੁੰਡਾ ਮੰਗਦਾ ਯਾਰ, ਮੈਂ ਕਿਹਾ ਵੀ ਕਰਾ ਦਈਏ ਹੁੰਦਾ ਤਾਂ।
ਆ ਜਾ
ਕੀ ਮੰਗਿਆ ਪੱਠ ਦਾ ਬਈ? ਚਾਰ ਆ ਦੰਦ।
ਵੇਚਣ ਵਾਸਤੇ ਲੈਂਦੀ ਮੰਦਰ ਕੇ 6 ਪੀਸ ਆ।
6 ਪੀਸ ਕਿਹੜਾ ਇਹ?
ਨਾ ਕੀ ਆ, ਮੈਂ ਕਿਹਾ ਗੇੜਾ ਹੀ ਕਢਾਉਣਾ ਆ ਉਹਦੇ।
ਨਹੀਂ ਨਹੀਂ ਨਹੀਂ, ਗੇੜਾ ਨਹੀਂ।
ਮੇਰੇ ਕੋਲੇ ਸਫੀ ਵਾਲੀਆਂ।
ਹਾਂ
ਹਾਂ ਨਹੀਂ ਨਹੀਂ ਯਾਰ,
ਹਾਂ ਬਈ ਦੱਸ ਜਿਹੜਾ ਸਿੱਠਾ
ਲੈ ਬਾਪੂ ਉਧਰਲੇ ਪਏ ਹੋ ਕੇ ਮੂੰਹ ਨੂੰ ਕਰ ਲਾ।
ਲੈ।
ਬਸ ਬਸ ਤੇਰੇ ਹਣ ਦੀ ਆ।
ਮੇਰੇ ਹਾਣ ਦੀ ਹੋਈ ਪਈ ਹੈ ਤਾਂ।
ਚਲੋ ਕਰੋ ਸੌਦਾ ਇਹਦਾ ਵੀ।
10 ਵਜੇ ਦਾ ਪਤਾ।
ਕੌਣ ਲੈਂਦਾ ਇਹ? ਤੁਸੀਂ ਲੈਣੇ ਜੀ?
ਹਾਂ ਹਾਂ ਵੀ ਬਾਬਾ,
ਆਓ ਜੀ ਇੱਧਰ।
ਮੈਂ ਤਾਂ ਇਹਨੂੰ ਦੱਸਿਆ, ਇਹਨੂੰ ਦੱਸ ਦਿਓ। ਮੈਂ ਤਾਂ 6000 ਰੱਖਿਆ ਇਹਨੂੰ, 6000 ਦੀ।
ਕੀ ਦੱਸਿਆ? ਲੈ ਵੀ
ਤੂੰ ਦੱਸ ਬਈ ਹੁਣ
ਬਸ ਠੀਕ ਫਿਰ ਤਾਂ। ਇਹਦਾ ਚਲੋ ਇਹਦਾ ਹੀ ਆ, ਮੰਦਰ ਦਾ ਹੀ ਆ
ਕਿੰਨੇ ਦੀ ਵੇਚਣੀ ਆ?
ਵੱਟ ਲਾ ਪੈਸੇ।
ਕਿੰਨੇ ਦੀ ਵੇਚਣੀ ਪਤਾ ਲੱਗੇ ਮੂੰਹ ਦਾ ਫੱਟ ਕੋ।
ਮੰਦਰਾ ਤਾਂ ਜਮਾ ਮੰਦਰਾ ਪਈ ਜਾਂਦੀਆਂ
ਹਾਂ
ਕਿਹੜੀ ਬਾਤ ਹੂੰ।
ਹੈ।
ਇਹਨੂੰ ਸਮਝਾ ਬੋਗਿਆ, ਮੂੰਹੋਂ ਵੀ ਆਏ ਆ, ਪੜਦੇ ਨਾਲ ਸਮਝਾ ਦੇ।
ਬਾਲੀਆਂ ਕਰੀ ਬੈਠਾ।
ਮੈਂ ਤਾਂ ਆਖਿਆ ਖੀਰ
ਪੁਰਾਣਾ ਕਾਲਾ ਸੱਪ ਆ ਇਹ।
ਰਾਜੀ ਪਸ਼ੂ ਦਾ ਹੀ ਵੇਖਦੇ ਆ, ਪੈਸੇ
ਆਇਆ।
ਹਾਂ, ਤੇ ਉਹ ਵੀ ਮੈਂ ਅੱਖ ਮਾਰਤੀ,
ਬਣਦੇ ਆ ਲਿੱਸੀਆਂ ਬਾਲੀਆਂ।
ਅਜੇ ਹੀਟ ਡਾਊਨ ਹੀਟ ਹੀਟ ਚੱਕਣ ਵਾਲੀ ਵੀ ਦਵਾਈ ਦੇਣੀ ਪਊ, ਇਹ ਤੇ ਮਰਦ ਹੋਈ ਖੜੀ ਹੈ।
ਉਧਰ ਦੇਤਾ ਬੱਚਾ, ਉਧਰ ਉਹਨੂੰ ਮੈਂ ਮਾਰਤੀ, ਮੈਂ ਵੀ ਲੈ ਲਾ।
ਸਾਰਾ ਕੁਝ ਕਰਨਾ ਪਊਗਾ।
ਨਹੀਂ ਯਾਰ, ਕੁੱਕੜ ਤੇਰਾ ਰਾਜੀ ਕਰਕੇ ਵੇਖ ਲਿਆ ਅੱਖ।
ਹਾਂਜੀ ਪੱਟ
ਬੱਕਰੀਆਂ ਕਰਾ ਦੇ ਯਾਰ।
ਬੋਲੀ ਬੋਲੀ ਬੋਗਿਆ, ਮਾਰੀ ਸੱਟ।
ਇਹ ਬੱਕਰਾ ਚੱਲਦਾ ਤੇਰੇ?
ਮਾਂ ਦਾ ਸੱਟ ਬੁੱਗੇ।
ਚੱਲਦਾ ਤੇਰੇ ਬੱਕਰਾ? ਮਾਰ ਹੱਥ। 18 18 18।
ਖਾ ਇਹਨੂੰ।
ਚੱਲਦਾ।
ਹਾਂ ਦੱਸ ਬਈ, ਬੋਲ ਕੀ ਜਾਣਾ?
5000।
ਨਹੀਂ ਯਾਰ, 6000 ਰੁਪਏ ਮੈਂ ਮੰਨ ਲਾ ਕੇ ਗਿਆ, ਮੈਂ ਹੀ ਲਵਾਇਆ ਸੀ 55 ਉਹਨੇ ਕਹੇ, ਮੈਂ 6 ਕਹਿਤਾ ਸੀ, 6 ਦਾ ਹੀ ਉਹਨੂੰ ਲਿਖਵਾ ਦੇ ਜੇ ਤੇਰਾ ਮਾਣ ਆ, ਜੇ ਵੱਧ ਵਧਾ ਦੇ।
ਜਮਾਂ ਜਾਇਜ਼ ਆ ਬੋਗਿਆ, ਜਮਾਂ ਸਹੀ ਗੱਲ ਆ, ਇਹ ਹੱਡੀਆਂ ਹੀ ਨਿਕਲਣਗੀਆਂ ਕੱਲੀਆਂ।
ਜੈ ਜਾਂ ਜਮਾ ਸਹੀ ਆ, ਮੰਨ ਲਾ 11 ਕਿਲੋ ਬੱਕਰਾ ਹੋਊਗਾ ਬਸ।
5.5 ਦਾ ਮੈਨੂੰ ਪਾ ਯਾਰ, ਵੇਖੀ
ਹੈਂ?
ਲੈ
ਨਹੀਂ, ਜਦੋਂ ਉਹਦਾ ਪਹਿਲਾ ਸੌਦਾ ਆਹ ਗੱਲ ਨਾ ਕਰਿਆ ਕਰੋ
5.5 ਦਾ ਮੈਨੂੰ
ਨਹੀਂ ਵੇ, ਇਹ
ਪਹਿਲਾਂ।
ਹਾਂ, ਗੱਲ
ਤੁਹਾਡੇ
ਪਹਿਲਾਂ ਉਹਨੂੰ ਕਰ ਲਿਆ ਕਰਨ ਦੇ ਯਾਰ ਇਹਨਾਂ ਕੋਲ।
ਗਲਤ ਆ ਤੁਹਾਡੀ। ਉਹਦੇ ਸੌਦਾ ਤਾਂ ਹੀ ਸੌਦਾ
ਨਹੀਂ ਨਹੀਂ, ਉਹ ਇਹਨਾਂ ਦਾ ਫਿਰ
ਸਹੀ ਗੱਲ।
ਅੜ ਜਾਂਦਾ ਹੈ।
ਹਾਂ,
ਸੌਦਾ ਤਾਂ ਹੀ ਅੜਦਾ ਹੈ।
ਵਾਰੀ ਇਹਨੂੰ ਫਿਰ ਐਂ ਕਹਿੰਦੇ।
ਨਹੀਂ ਨਹੀਂ, ਕੋਈ ਨਹੀਂ, ਫਿਰ ਕਿਉਂ ਆਪਾਂ ਪਹਿਲਾਂ ਹੀ ਕਹਿਤਾ ਉਹਨੂੰ ਯਾਰ,
ਨਹੀਂ ਨਹੀਂ, ਗੱਲ ਐ ਕਿਹੜਾ ਸਮਝਦਾਰ ਬੰਦਾ ਹੈਗਾ ਮੈਂ।
ਨਹੀਂ ਨਹੀਂ ਯਾਰ, ਤੂੰ ਦੇ ਪੈਸੇ, ਤੈਨੂੰ ਦਵਾਂਗੇ, ਤੈਨੂੰ ਦਵਾਂਗੇ।
ਆਪਾਂ ਨੂੰ ਕਹਿ ਤਾਂ ਫਿਰ ਵੀ ਪਹਿਲਾਂ ਯਾਰ, ਫਿਰ ਕਿਹੜੀ ਗੱਲ?
ਐ ਤੈਨੂੰ ਲੱਗੇ ਤੂੰ ਨਹੀਂ ਲੈ ਕੋਈ ਬੱਕਰੀ ਬੱਕਰੀ
ਚੱਕਰ ਹੀ ਕੋਈ ਨਹੀਂ। ਫਿਰ ਉਹਨੇ ਵਿੱਚ ਕੀ ਕਹਿਣਾ, ਜਦੋਂ ਲਾਈ ਜਾਂਦਾ ਬੰਦਾ ਨੂੰ ਲਾਉਣ ਤੇ ਜਦੋਂ ਲਾ ਕੇ
ਲੈ ਵੀ 5500 ਛੀ ਲਾਇਆ ਬਈ।
ਇਹਦੇ ਵਿੱਚ ਪੈਸੇ ਵੇਚਣੀਏ ਤੇ ਨਾਲੇ ਮੰਨ ਕੇ ਚੱਲ, ਇਹ ਨਹੀਂ ਹੁੰਦਾਗਾ ਜਿਹਦਾ ਹੁਣ ਆਪਾਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਦੱਸ।
ਭਾਵੇਂ 6.5 ਲਾ ਦੀ ਫਿਰ।
ਲੈ ਗਿਣ ਪੈਸੇ ਬਈ, ਵੇਲੇ ਨਾਲ ਵਿਹਲਾ ਹੋਵੇ ਨਾ, ਵਧਣਾ ਨਾ ਫੁੱਲਣਾ।
ਵੱਧ ਗਿਆ ਜਿੰਨਾ ਕੁ ਵਧਣਾ ਸੀ ਬਾਅਦ।
ਬਸ ਖੜ ਗਿਆ ਹੁਣੇ ਕੇਰਾਂ।
ਇਹ ਦੋਵੇਂ ਖੜ ਗਏ ਤੇ ਨਹੀਂ।
ਚੱਲ ਕੋਈ
ਤੂੰ ਪੈਸੇ ਵੱਟ, ਕੋਈ ਹੋਰ ਨਗ ਪਾ।
ਯਾ
ਨਹੀਂ, ਇਹ ਤਾਂ ਸੌਦੇ
ਬੰਦਾ ਨਹੀਂ ਮੰਨਣੀ ਪੈਂਦੀ।
ਪੰਚਾਇਤ ਅੰਕਲ ਇਹ ਵੀ ਮਾਣ ਕੀਤਾ।
ਨਾਲੇ 6200 ਦਾ ਹੋ ਗਿਆ।
ਫੜ ਲਾ ਹੁਣ, ਉਹ ਫੜ ਲਾ ਹੁਣ, ਖੋਲ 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 ਖੋਲ,
ਕੋਈ ਫਰਕ ਨਹੀਂਗਾ। ਭੱਜਣ ਵਾਲੀ ਗੱਲ ਨਾ ਕਰ, ਸੌਦਾ ਤਾਂ ਤੇਰਾ ਯਾਰ।
ਯਾਰ ਤੂੰ ਤਾਂ 200 ਹੋਰ।
200।
ਫੜਾ 200 ਹੋਰ। ਆਖੇ ਲੱਗੀ ਦਾ ਹੁੰਦਾ, ਮੰਨੀ ਦਾ ਹੁੰਦਾ।
ਕੀ 200 ਨਾ ਹੋ ਜੂ
ਆਹੋ, ਨਾ ਉਹਨੂੰ ਫਰਕ ਪਵੇ ਨਾ ਇਹਨੂੰ ਫਰਕ ਪਵੇ।
ਬਸ ਹੋਰ ਕਿਹੜੇ ਕਰਨੇ ਦੱਸ?
ਆਹੋ ਪੱਠ ਜੀ ਵੀ ਆ, ਬੱਕਰਾ ਜਿਹਾ ਵੀ ਦਵਾ, ਉਹ ਪੱਠ ਵੀ ਦਵਾ ਪਰੇ।
ਕੰਮ ਯਾਰ ਕੋਈ।
ਉਹ ਯਾਰ ਘਰੇ ਰੱਖੀ ਹੈ ਸ਼ੋ ਪੀਸ ਆ,
ਓਏ ਨਹੀਂ, ਉਹ ਘਰੇ ਰੱਖਣੀ, ਉਹ ਕੋਈ ਚੰਗੀ ਲੈ ਕੇ ਦੇਵਾਂਗੇ ਇਹਨੂੰ ਆਪਾਂ।
ਸ਼ੋ ਪੀਸ ਆ ਆ ਵੇ ਖੜਾ।
ਆ ਫੜ ਯਾਰ ਪਰਚੀ ਮੈਨੂੰ ਬੇੜੀ ਦੇ ਪਰੇ।
ਚੰਗੀ ਬਰਬਰੀ ਲੈ ਲਈ,
ਚੱਕੋ ਬਈ, ਨਵੇੜੋ ਪਰਚੀ ਦਾ ਵੀ।
ਨਾਲੇ ਬਰਬਰੀ ਦਾ ਤਿੰਨ ਤਿੰਨ
ਹੁਣ ਤੂੰ ਵੀ ਆ ਜਾ, ਸੱਤ ਪਾ ਕਿੱਥੇ ਆ ਥੋੜਾ ਉਹ ਪੱਟ ਦੇ ਮਿਲ ਆ ਇਧਰ ਪੱਟ
ਲਓ ਵੀ ਵਧੀਆ ਸੌਦਾ ਹੋ ਗਿਆ, ਆਹ 6200 ਦਾ ਬੱਕਰਾ ਹੋ ਗਿਆ।
ਆ ਪੱਠ ਵੀ ਦਵਾ ਦੇ ਇਹਨੂੰ ਯਾਰ, ਇਹਨੂੰ ਦਵਾ ਦੇ।
ਓਏ ਆ ਜਾਓ, ਉਹਦੇ ਹਿਸਾਬ ਨਾਲ ਲੈ ਲਈ ਜਿੱਥੋਂ
ਤੂੰ ਹੀ ਮਾਰ ਹੱਥ ਯਾਰ ਬਾਈ, ਤੂੰ ਹੀ ਮਾਰ ਹੱਥ ਉਹਦੇ ਤੇ।
ਆਹ ਲੈ ਆ ਯਾਰ ਪੱਟ ਖੜੀ। ਚਲ ਆ ਵੀ ਸੱਤ ਪਾਲ। ਕਿੰਨੇ ਦੇ
8 ਦਾ ਲੈਣਾ 6000, ਹੋਰ ਕਿੰਨੇ ਲੈਣੇ ਆ?
ਲੈ ਵੀ 200 ਕਰਾ ਤੇ ਆਪਾਂ
ਬੋਗਿਆ ਕਰਾ ਪੱਠ ਦਾ ਵੀ ਓਏ।
ਕਿੰਨੇ ਦੀ ਵੇਚਣੀ ਪੱਟ ਦੱਸ ਦਿਆ ਜੀ। 6500 ਦੀ ਦੇਣੀ ਆ।
ਚਾਰ ਰਹਿਣ ਦੇ ਫਿਰ, ਜੇ 65 ਦੀ ਲੈਣੀ ਆ ਤਾਂ ਚੱਲ ਆਉਣ ਦੇ ਫਿਰ, ਵੇਖੀ ਜਾਊ।
ਜਾ ਕਹਿ ਤਾਂ ਲਿਖਾ ਦੇ।
ਗਿਣ ਗਿਣ ਪੈਸੇ, ਗਿਣ ਪੈਸੇ।
ਪੁੱਛ ਲਾ ਮੜਾ ਯਾਰ।
ਲਓ ਬਈ ਆਹ ਪੱਠ ਦਾ 6500 ਰੁਪਿਆ ਬਾਈ ਨੇ ਲਾਇਆ।
ਆ ਜਾਮ ਵਾਲੇ ਪੱਠੇ ਕਿਤੇ ਨਵੇਂ ਜਨਮ ਤੋਂ ਆਈ ਜਾ ਹੋ ਗਿਆ ਨਾ ਸੌਦਾ।
ਨਵੇੜੋ ਕੰਮ, ਗਿਣ ਪੈਸੇ ਬਾਈ।
ਸਵਾਦ ਵਾਲੀ ਗੱਲ ਆ।
ਜੇ ਮੈਂ।